ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਹੁੰਦੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਤਾਜ਼ੇ ਸੂਏ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਜਿਹੜੀ ਕੱਲ ਵੀਡੀਓ ਪਾਈ ਸੀ ਤਿੰਨ ਗਾਵਾਂ ਵਹਿ ਗਏ?
ਹਾਂ ਬਾਈ।
ਠੀਕ ਆ ਜੀ, ਕਿੱਧਰੋਂ ਸ਼ੁਰੂ ਕਰ ਗਏ?
ਪਹਿਲਾਂ ਮੈਂ ਇੱਥੋਂ ਸ਼ੁਰੂ ਕਰ।
ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਯਾਰ ਕਹਿਣ ਨੂੰ ਦੂਜਾ ਗਵਾਲਾ, ਤੀਜੇ ਸੂਏ ਸੂਈ ਸਹੀ ਬਾਈ।
ਠੀਕ, ਕਿੰਨਾ ਟਾਈਮ ਹੋ ਗਿਆ?
ਤੇ ਪਰਸੋਂ ਦੀ ਸੂਈ ਆ, ਮਗਰ ਵੱਛਾ ਵਾ।
ਮਗਰ ਬੱਚਾ।
ਇਸ ਟਾਈਮ ਬਾਈ ਤੇਈ ਕਿਲੋ ਬੌਲਾ ਕਹਿਲਾ, ਦੁੱਧ ਕਹਿਲਾ, ਹਾਜ਼ਰ ਆ ਬਾਈ।
ਹਾਜ਼ਰ। ਕਿੰਨਾ ਕੁ ਪਾਜੂ ਬਾਈ?
ਐਡੀ ਵਾਰ ਅਠਾਈ ਤੀਹ ਲੀਟਰ ਮੌਜ ਨਾਲ ਪਾ ਦੂਗੀ ਬਾਈ।
ਠੀਕ ਹੈ ਜੀ।
ਅੱਗੇ ਆਪਦੀ ਸੇਵਾ ਵਾ।
ਆਇਰ ਸ਼ਹਿਰ ਤੇ ਜਰਸੀ ਦਾ ਕ੍ਰੋਸ ਆ ਜੀ। ਕੱਦ ਕਾਠ ਚੈੱਕ ਕਰ ਲਓ ਬਾਈ ਦੇ, ਮੋਢੇ ਤਿੱਕਰ ਆਉਂਦੀ ਆ। ਕਹਿਣ ਨੂੰ ਬਾਈ ਕਹਿੰਦਾ ਜਿਹੜਾ ਸੂਆ ਮਰਜ਼ੀ ਕਹਿ ਲੱਗੇ, ਪਰ ਤੀਜੇ ਸੂਏ ਸੂਈ ਆ, ਇੱਕ ਤਰੀਕ ਦੀ ਸੂਈ ਆ ਤੇ ਬਾਈ ਕਿਲੋ ਬੌਲਾ ਰੱਖ ਲਓ, ਦੁੱਧ ਰੱਖ ਲਓ, ਜਿਹੜਾ ਮਰਜ਼ੀ ਰੱਖ ਲਓ। ਕਹਿੰਦਾ ਬਾਈ ਕਿਲੋ ਭਾਂਡੇ 'ਚ ਪਾ ਕੇ ਲੈ ਜਾਓ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਵੇਖ ਸਕਦੇ ਹੋ ਤੁਸੀਂ, ਇੱਕ ਵੱਜ ਕੇ ਤੇ ਨੌ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਅਜੇ ਛੇ ਵਜੇ ਜਾ ਕੇ ਚਵਾਈ ਹੋਣੀ ਆ, ਪੰਜ ਘੰਟੇ ਚਵਾਈ ਚ ਬਾਕੀ ਨੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਇੱਕੋ ਸਾਈਜ਼ ਦੇ। ਕੱਦ ਕਾਠ ਵੱਡਾ ਹੀ ਆ ਤੇ ਹਵਾਨਾ ਵੀ ਪੂਰਾ ਡਬਲ ਹਵਾਨਾ ਜੀ। ਜਿਹੜਾ ਬਾਈ ਕਿਲੋ ਆ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਥਣਾਂ ਦੀ ਓਕੇ ਆ ਬਾਈ?
ਜਮਾਂ ਓਕੇ ਆ ਬਾਈ।
ਮੁੱਲ ਬਾਈ ਇਹਦਾ?
ਮੁੱਲ ਬਾਈ ਅੱਸੀ ਚ ਦੋ ਹਜ਼ਾਰ ਛੱਡ ਦਾਂਗੇ, ਅਠੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਅਠੱਤਰ ਹਜ਼ਾਰ ਅਠੱਤਰ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਮੁੱਲ ਜਾਇਜ਼ ਹੀ ਆ। ਬਾਈ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਬਾਕੀ ਛੋਟ ਛੱਪਾ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜਾ ਸੂਈ ਇਹ ਸੂਈ ਆ।
ਠੀਕ ਆ ਜੀ।
ਇਹ ਕੱਲ ਦੁਪਹਿਰੇ ਸੂਈ ਬਾਈ ਚਾਰ ਕੁ ਵਜੇ।
ਬੱਚਾ ਕੀ ਦਿੱਤਾ ਜੀ?
ਵੱਛਾ ਇਹਦੇ ਮਗਰ ਬਾਈ।
ਜੇਰ ਡਨ ਆ ਜੀ?
ਓਕੇ ਆ ਬਾਈ।
ਇੱਕ ਨੰਬਰ ਦੀ ਵੀ ਡਨ ਆ ਜੀ?
ਓਕੇ ਜਮਾਂ ਜੀ।
ਠੀਕ ਹੈ। ਕਿੰਨਾ ਬੌਲਾ ਨੈਟ ਤਿਆਰ ਆ ਜੀ?
ਇਸ ਟਾਈਮ ਦਸ ਕਿਲੋ ਬੋਲਾ ਹੈ।
ਕਿੰਨਾ ਕੁ ਪਾਜੂ ਬਾਈ ਦੁੱਧ?
ਸੋਲਾਂ ਸਤਾਰਾਂ ਕਿਲੋ ਦੀ ਮਾਲਕ ਨੇ ਗਾਰੰਟੀ ਦਿੱਤੀ।
ਠੀਕ ਆ ਜੀ। ਤੇ ਸਿੰਗ ਆ ਬਾਈ ਛੋਟੇ ਛੋਟੇ, ਮਾਰਦੀ ਮੂਰਦੀ ਤਾਂ ਨਹੀਂ?
ਨਾ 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 ਬਾਈ, ਬਗੈਰ ਨਿਆਣੋਂ ਮਿਲਦੀ ਜਮਾਂ।
ਠੀਕ ਆ ਜੀ। ਕਹਿਣ ਨੂੰ ਤਾਂ ਦੂਜੇ ਸੂਏ ਇਹਨੂੰ ਵੀ ਕਹਿ ਸਕਦੇ ਸੀ ਬਾਈ ਕਹਿੰਦਾ, ਪਰ ਤੀਜੇ ਸੂਏ ਸੂਈ ਆ, ਕੱਲ ਦੀ ਸੂਈ ਆ, ਜੇਰ ਡਨ ਆ, ਛੋਟੇ ਛੋਟੇ ਸਿੰਗ ਆ, ਪਰ ਬੇਫਿਕਰ ਹੋ ਜਾਓ ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਮਿਲਦੀ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਮੱਝਾਂ ਵਰਗਾ ਥਣ ਲੱਗਿਆ ਵਾ, ਹੱਥੀਂ ਚਵਾਈ ਵਾਲਾ। ਜਿਹੜਾ ਨੈਟ ਬੌਲਾ ਰੈਡੀ ਆ ਉਹ ਦਸ ਕਿਲੋ ਰੈਡੀ ਆ। ਸੀਲ ਸਾਊ ਚੈੱਕ ਕਰ ਸਕਦੇ ਹੋ। ਲਓ ਜੀ, ਭਲਾ ਦੁਪਹਿਰੇ ਹੀ ਬਹਿ ਜਾਓ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਬਿਲਕੁਲ ਗੰਨੇ ਵਰਗੀ ਧਾਰ ਹੁੰਦੀ ਹੈ ਜੀ ਚਾਰੇ ਥਣਾਂ 'ਚ, ਕੋਈ ਭੂਰ ਛਿੱਟਾ ਨਹੀਂ, ਤਸੱਲੀ ਆ ਕੇ ਕਰ ਲਿਓ। ਜਿੰਨਾ ਬੌਲਾ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਸੋਹਣਾ ਫਿਟਿੰਗ ਵਾਲਾ ਹਵਾਨਾ ਤੇ ਵੱਡੇ ਕੱਦ ਕਾਠ ਵਾਲੀ ਹੈ ਜੀ। ਪੰਦਰਾਂ ਸੋਲਾਂ ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ ਗਾਂ ਨੂੰ, ਬਾਕੀ ਸੇਵਾ ਦੇ ਸਿਰ ਤੇ ਆ। ਮਗਰ ਇਹਦੇ ਵੀ ਵੱਛਾ ਹੀ ਆ ਬਾਈ?
ਹਾਂ, ਵੱਛਾ ਹੀ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਅਠੱਤੀ ਹਜ਼ਾਰ।
ਹੋ ਜੂ ਮਾਨਤਾਨ ਮਾੜਾ?
ਮਾਨਤਾਨ ਕਰ ਦਿਆਂਗੇ।
ਇਹਦਾ ਮੁੱਲ ਬਾਈ ਕਹਿੰਦਾ ਅਠੱਤੀ ਹਜ਼ਾਰ ਰੁਪਿਆ, ਬਾਕੀ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।